ਆਮ ਵਾਲਿਆਂ ਤੇ ਅਸਰ ਸ਼ੁਰੂ ਹੋ ਗਿਆ ਜੋ, ਆਹ ਵੀਡੀਓ ਦੇਖੋ।
ਅੱਗੇ ਪਤਾ ਨਹੀਂ ਕਿੱਥੇ ਮਰਿਆ। ਅੱਗੇ ਲਾ ਕੇ ਭੈਣ ਤੇ ਯਾਰ ਭੈਣ ਤੋਂ ਕੁੜੀ ਆ ਨੌ ਗੱਲਾਂ ਬਾਅਦ।
ਆਹ ਸੌਂਹ ਦਾ ਅਸਰ ਹੋ ਗਿਆ ਜਿਹੜੀ ਲਾਲੇ ਨੇ ਖਾਧੀ ਆਨੰਦਪੁਰ ਸਾਹਿਬ। ਇਹਨਾਂ ਦੇ ਦਿਮਾਗ ਪਾਗਲ ਹੋਣੇ ਸ਼ੁਰੂ ਹੋ ਗਏ ਜੋ ਆਮ ਵਾਲਿਆਂ ਦੇ। ਆਹ ਟਮਾਟਰ ਚੰਗੀ ਭਲੀ ਇੱਜ਼ਤ ਬਣਾਈ ਇਹਨੇ, ਜਦੋਂ ਪਾਣੀ ਆਏ ਪਹੁੰਚੇ ਟੰਗ ਕੇ ਤੁਰਿਆ ਫਿਰਦਾ ਰਿਹਾ ਸੀ। ਆਹ ਮਿੱਟੀ ਪਲੀਤ ਕਰਾਤੀ ਉਹ। ਪੁਲਿਸ ਵਾਲਿਆਂ ਨੂੰ ਗਾਲਾਂ ਕੱਢੀ ਜਾਂਦਾ। ਮਾਮਾ, ਤੁਸੀਂ ਸਾਲ ਖੰਡ ਹੈਗੇ ਜਾਂ ਨਹੀਂ ਹੈਗੇ? ਉਹਨਾਂ ਨੇ ਅਗਲਿਆਂ ਦੀ ਪੱਕੀ ਨੌਕਰੀ, ਮਾਰ ਮਾਰ ਡੰਡੇ ਉਹਨਾਂ ਤੁਹਾਡੀ ਬੁੰਡ ਲਾਲ ਕਰ ਦੇਣੀ ਆ। ਮਾਨਾ ਸਮਝਾ ਇਹਨਾਂ ਨੂੰ ਥੋੜ੍ਹਾ ਬਹੁਤਾ।
ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜ੍ਹਾ ਹੋਊਗਾ, ਹੁਣ ਦੇਖਿਓ ਤੁਸੀਂ।
ਆਮ ਵਾਲਿਆਂ ਤੇ ਅਸਰ ਸ਼ੁਰੂ ਹੋ ਗਿਆ ਜੋ, ਆਹ ਵੀਡੀਓ ਦੇਖੋ।
ਅੱਗੇ ਪਤਾ ਨਹੀਂ ਕਿੱਥੇ ਮਰਿਆ। ਅੱਗੇ ਲਾ ਕੇ ਭੈਣ ਤੇ ਯਾਰ ਭੈਣ ਤੋਂ ਕੁੜੀ ਆ ਨੌ ਗੱਲਾਂ ਬਾਅਦ।
ਆਹ ਸੌਂਹ ਦਾ ਅਸਰ ਹੋ ਗਿਆ ਜਿਹੜੀ ਲਾਲੇ ਨੇ ਖਾਧੀ ਆਨੰਦਪੁਰ ਸਾਹਿਬ। ਇਹਨਾਂ ਦੇ ਦਿਮਾਗ ਪਾਗਲ ਹੋਣੇ ਸ਼ੁਰੂ ਹੋ ਗਏ ਜੋ ਆਮ ਵਾਲਿਆਂ ਦੇ। ਆਹ ਟਮਾਟਰ ਚੰਗੀ ਭਲੀ ਇੱਜ਼ਤ ਬਣਾਈ ਇਹਨੇ, ਜਦੋਂ ਪਾਣੀ ਆਏ ਪਹੁੰਚੇ ਟੰਗ ਕੇ ਤੁਰਿਆ ਫਿਰਦਾ ਰਿਹਾ ਸੀ। ਆਹ ਮਿੱਟੀ ਪਲੀਤ ਕਰਾਤੀ ਉਹ। ਪੁਲਿਸ ਵਾਲਿਆਂ ਨੂੰ ਗਾਲਾਂ ਕੱਢੀ ਜਾਂਦਾ। ਮਾਮਾ, ਤੁਸੀਂ ਸਾਲ ਖੰਡ ਹੈਗੇ ਜਾਂ ਨਹੀਂ ਹੈਗੇ? ਉਹਨਾਂ ਨੇ ਅਗਲਿਆਂ ਦੀ ਪੱਕੀ ਨੌਕਰੀ, ਮਾਰ ਮਾਰ ਡੰਡੇ ਉਹਨਾਂ ਤੁਹਾਡੀ ਬੁੰਡ ਲਾਲ ਕਰ ਦੇਣੀ ਆ। ਮਾਨਾ ਸਮਝਾ ਇਹਨਾਂ ਨੂੰ ਥੋੜ੍ਹਾ ਬਹੁਤਾ।
ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜ੍ਹਾ ਹੋਊਗਾ, ਹੁਣ ਦੇਖਿਓ ਤੁਸੀਂ।